ਹਾਂ ਤਾਂ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਤੇ। ਸੋ ਅੱਜ ਦੀ ਪ੍ਰੋਗਰਾਮ ਦੀ ਲੜੀ ਦੇ ਵਿੱਚ ਅਸੀਂ ਡਿਸਕਸ ਕਰਾਂਗੇ Balraj sahni ਦੀ ਜੀਵਨ ਰਚਨਾ ਸੰਬੰਧੀ। Balraj sahni Hindi, Punjabi ਤੇ ਅੰਗਰੇਜ਼ੀ ਭਾਸ਼ਾਵਾਂ ਦੇ ਵਿੱਚ ਸਾਹਿਤ ਲਿਖਣ ਵਾਲੇ ਉਮਦਾ ਸਾਹਿਤਕਾਰ ਹੋਏ ਨੇ ਤੇ ਨਾਲ ਹੀ ਉਹ ਹਿੰਦੀ ਸਿਨੇਮਾ ਜਗਤ ਦੇ ਵਿੱਚ ਇੱਕ ਸੁਪ੍ਰਸਿੱਧ ਕਲਾਕਾਰ ਵੀ ਹੋਏ ਨੇ। ਸੋ ਸਭ ਤੋਂ ਪਹਿਲਾਂ ਅਸੀਂ ਉਹਨਾਂ ਦੇ ਜਨਮ ਦੀ ਗੱਲ ਕਰਦੇ ਹਾਂ। Balraj sahni ਦਾ ਜਿਹੜਾ ਜਨਮ ਹੈ ਇੱਕ ਮਈ ਉੱਨੀ ਸੌ ਤੇਰਾਂ, ਰਾਵਲਪਿੰਡੀ, ਰਾਵਲਪਿੰਡੀ। ਸੋ Balraj sahni ਦਾ ਜਿਹੜਾ ਜਨਮ ਇੱਕ ਮਈ ਉੱਨੀ ਸੌ ਤੇਰਾਂ ਨੂੰ ਰਾਵਲਪਿੰਡੀ ਦੇ ਵਿੱਚ ਹੁੰਦਾ ਹੈ। ਸੋ ਉਹਨਾਂ ਦੀ ਜੇ ਸਿੱਖਿਆ ਦੀ ਗੱਲ ਕਰੀਏ ਅਸੀਂ, ਉਹਨਾਂ ਨੇ ਜਿਹੜੀ ਕਿ ਮੁੱਢਲੀ ਸਿੱਖਿਆ ਉਹ ਰਾਵਲਪਿੰਡੀ ਤੋਂ ਹਾਸਲ ਕੀਤੀ। ਇਸ ਤੋਂ ਬਿਨਾਂ ਜਦੋਂ ਉਹ ਮੁੱਢਲੀ ਸਿੱਖਿਆ ਲੈਣ ਤੋਂ ਬਾਅਦ ਉਹ ਲਾਹੌਰ ਚਲੇ ਗਏ। ਲਾਹੌਰ ਜਾ ਕੇ ਉਹਨਾਂ ਨੇ ਬੀਏ ਕੀਤੀ, ਬੀਏ ਤੋਂ ਬਾਅਦ ਮਾਸਟਰ ਕੀਤੀ, ਐਮਏ ਕੀਤੀ ਤੇ ਐਮਏ ਉਹਨਾਂ ਨੇ ਇੰਗਲਿਸ਼ ਭਾਸ਼ਾ ਦੀ ਜਿਹੜੀ ਕਿ ਐਮਏ ਕੀਤੀ। ਸੋ ਹੁਣ ਉਹਨਾਂ ਦੇ ਅਸੀਂ ਵਿਆਹੁਤਾ ਜਨਮ ਜੀਵਨ ਦੀ ਗੱਲ ਕਰਦੇ ਹਾਂ। ਵਿਆਹ, ਉਹਨਾਂ ਦਾ ਜਿਹੜਾ ਕਿ ਵਿਆਹ ਦਮਯੰਤੀ ਨਾਲ ਹੋਇਆ, ਜਿਹਨੂੰ ਪਿਆਰ ਨਾਲ ਦੰਮੋ ਵੀ ਕਹਿੰਦੇ ਹੁੰਦੇ ਸੀਗੇ, ਦੰਮੋ, ਪਿਆਰ ਨਾਲ ਦੰਮੋ ਵੀ ਕਹਿੰਦੇ ਹੁੰਦੇ ਸੀਗੇ। ਪਰ ਦਮਯੰਤੀ ਦੀ ਉੱਨੀ ਸੌ ਸੰਤਾਲੀ ਦੇ ਵਿੱਚ ਡੈਥ ਹੋ ਜਾਂਦੀ ਹੈ। ਸੋ ਦਮਯੰਤੀ ਦੀ ਉਰਫ ਦੰਮੋ ਦੀ ਡੈਥ ਤੋਂ ਬਾਅਦ ਉਹ ਆਪਣਾ ਦੂਜਾ ਵਿਆਹ ਸੰਤੋਸ਼ ਚੰਦੋਕ, ਦੂਜਾ ਵਿਆਹ ਸੰਤੋਸ਼ ਚੰਦੋਕ ਨਾਲ ਕਰਾਉਂਦੇ ਆ। ਜੇ ਉਹਨਾਂ ਦੇ ਬੱਚਿਆਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਬੱਚੇ ਪ੍ਰੀਕਸ਼ਿਤ ਸਾਹਨੀ ਤੇ ਸ਼ਬਨਮ। ਉਹਨਾਂ ਦੇ ਦੋ ਬੱਚੇ ਨੇ, ਪ੍ਰੀਕਸ਼ਿਤ ਸਾਹਨੀ ਤੇ ਸ਼ਬਨਮ। ਪ੍ਰੀਕਸ਼ਿਤ ਸਾਹਨੀ ਬਾਰੇ ਗੱਲ ਕਰੀਏ ਤਾਂ ਪ੍ਰੀਕਸ਼ਿਤ ਸਾਹਨੀ ਵੀ ਹਿੰਦੀ ਸਿਨੇਮਾ ਜਗਤ ਦੇ ਬਿਹਤਰੀਨ ਐਕਟਰ ਸਨ ਤੇ ਸ਼ਬਨਮ ਦੀ ਜਿਹੜੀ ਕਿ ਮੌਤ ਬੇਟਾਈਮ ਬੇਵਕਤੀ ਉਹਨਾਂ ਦੀ ਮੌਤ ਹੋ ਜਾਂਦੀ ਹੈ, ਜਿਹਦਾ ਸਦਮਾ Balraj sahni ਨੂੰ ਵੀ ਲੱਗਦਾ ਹੈ। ਕਾਫੀ ਸਮਾਂ ਉਹ ਉਹਨਾਂ ਆਪਣੀ ਧੀ ਦੀ ਡੈਥ ਤੋਂ ਬਾਅਦ ਜਿਹੜੇ ਕਿ ਪਰੇਸ਼ਾਨ ਵੀ ਰਹੇ। ਇਸ ਤੋਂ ਬਾਅਦ ਜੇਕਰ ਉਹਨਾਂ ਦੇ ਕਿੱਤੇ ਦੀ ਗੱਲ ਕਰੀਏ, ਕਿੱਤਾ ਕਿੱਥੇ ਉਹਨਾਂ ਨੇ ਕੰਮ ਕੀਤਾ, ਸੋ ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਅਧਿਆਪਕ ਵਜੋਂ ਸ਼ਾਂਤੀ ਨਿਕੇਤਨ ਦੇ ਵਿੱਚ, ਸ਼ਾਂਤੀ ਨਿਕੇਤਨ, ਸ਼ਾਂਤੀ ਨਿਕੇਤਨ ਦੇ ਵਿੱਚ ਉਹਨਾਂ ਨੇ ਅਧਿਆਪਕ ਵਜੋਂ ਕਾਰਜ ਕੀਤਾ। ਉਸ ਤੋਂ ਬਾਅਦ ਉਹ ਰੇਡੀਓ ਅਨਾਉਂਸਰ ਦੇ ਤੌਰ ਤੇ ਉਹਨਾਂ ਨੇ ਕੰਮ ਕੀਤਾ। ਰੇਡੀਓ ਅਨਾਉਂਸਰ, ਹਿੰਦੀ ਦੇ ਹਿੰਦੀ ਦੇ ਰੇਡੀਓ ਅਨਾਉਂਸਰ ਵਜੋਂ ਉਹਨਾਂ ਨੇ ਕੰਮ ਕੀਤਾ ਬੀਬੀਸੀ ਲੰਡਨ ਦੇ ਵਿੱਚ।
ਲੰਡਨ ਚਲੇ ਗਏ ਸੀਗੇ ਕੁਝ ਸਮਾਂ ਲਈ ਉਹ, ਤੇ ਉੱਥੇ ਉਹਨਾਂ ਨੇ ਰੇਡੀਓ ਅਨਾਉਂਸਰ, ਹਿੰਦੀ ਦੇ ਰੇਡੀਓ ਅਨਾਉਂਸਰ ਵਜੋਂ ਕੰਮ ਕੀਤਾ। ਉਸ ਤੋਂ ਬਾਅਦ ਉਹ ਉਹਨਾਂ ਨੇ ਆਪਣਾ ਫਿਲਮੀ ਕਰੀਅਰ ਸ਼ੁਰੂ ਕੀਤਾ। ਉਹਨਾਂ ਨੇ ਸਭ ਤੋਂ ਪਹਿਲਾਂ ਅਧਿਆਪਕ, ਫਿਰ ਰੇਡੀਓ ਅਨਾਉਂਸਰ, ਉਸ ਤੋਂ ਬਾਅਦ ਉਹਨਾਂ ਨੇ ਫਿਲਮਾਂ ਦੇ ਵਿੱਚ ਕਦਮ ਰੱਖਿਆ। ਸੋ ਜੇਕਰ ਉਹਨਾਂ ਦੇ ਫਿਲਮੀ ਕੈਰੀਅਰ ਦੀ ਗੱਲ ਕਰਦੇ ਹਾਂ ਅਸੀਂ, ਫਿਲਮਾਂ ਦੀ, ਤਾਂ ਉਹਨਾਂ ਨੇ ਲਗਭਗ ਇੱਕ ਸੌ ਪੈਂਤੀ ਦੇ ਲਗਭਗ ਜਿਹੜੀਆਂ ਕਿ ਫਿਲਮਾਂ ਉਹਨਾਂ ਨੇ ਕੀਤੀਆਂ ਨੇ। ਜੇਕਰ ਉਹਨਾਂ ਦੀ ਸਭ ਤੋਂ ਪਹਿਲੀ ਫਿਲਮ ਦੀ ਗੱਲ ਕਰੀਏ, ਸਭ ਤੋਂ ਪਹਿਲੀ ਫਿਲਮ ਉਹਨਾਂ ਦੀ ਉੱਨੀ ਸੌ ਪੰਤਾਲੀ ਦੇ ਵਿੱਚ ਧਰਤੀ ਕੇ ਲਾਲ ਆਈ। ਪਰ ਜਿੱਥੋਂ ਉਹਨਾਂ ਨੂੰ ਪ੍ਰਸਿੱਧੀ ਮਿਲੀ, ਜਿਹੜੀ ਫਿਲਮ ਨਾਲ ਉਹਨਾਂ ਨੂੰ ਪ੍ਰਸਿੱਧੀ ਮਿਲੀ, ਪਹਿਲੀ ਫਿਲਮ ਤਾਂ ਉਹਨਾਂ ਦੀ ਉੱਨੀ ਸੌ ਪੰਤਾਲੀ ਸੀ, ਪਰ ਇੱਕ ਫਿਲਮ ਸੀ ਦੋ ਬਿੱਘਾ ਜ਼ਮੀਨ, ਦੋ ਬਿੱਘਾ ਜ਼ਮੀਨ। ਇਹ ਫਿਲਮ ਉਹਨਾਂ ਦੀ ਉੱਨੀ ਸੌ ਤਰਵੰਜਾ ਦੇ ਵਿੱਚ ਆਈ। ਉੱਨੀ ਸੌ ਤਰਵੰਜਾ ਦੇ ਵਿੱਚ ਦੋ ਬਿੱਘਾ ਜ਼ਮੀਨ ਆਈ, ਜਿਹਦੇ ਵਿੱਚ ਉਹਨਾਂ ਦੇ ਰੋਲ ਤੋਂ, ਉਹਨਾਂ ਦੇ ਕਿਰਦਾਰ ਤੋਂ ਪ੍ਰਭਾਵਿਤ ਹੋ ਕੇ ਪੂਰਾ ਹਿੰਦੀ ਸਿਨੇਮਾ ਜਗਤ ਜਿਹੜਾ ਕਿ ਹਿੱਲ ਗਿਆ ਤੇ ਉਹਨਾਂ ਦੀ ਇੱਕ ਪਛਾਣ ਬਣੀ ਦੋ ਬਿੱਘਾ ਜ਼ਮੀਨ ਦੇ ਨਾਲ। ਇੱਕ ਸੌ ਪੈਂਤੀ ਦੇ ਲਗਭਗ ਉਹਨਾਂ ਨੇ ਫਿਲਮਾਂ ਕੀਤੀਆਂ ਨੇ। ਇਸ ਤੋਂ ਇਲਾਵਾ ਜੇਕਰ ਉਹਨਾਂ ਦੇ ਉੱਤੇ ਪਏ ਪ੍ਰਭਾਵ ਦੀ ਗੱਲ ਕਰੀਏ, ਉਹਨਾਂ ਦੇ ਉੱਤੇ ਕਿਹੜੇ-ਕਿਹੜੇ ਵਿਅਕਤੀ ਸੀ, ਕਿਹੜੇ-ਕਿਹੜੇ ਇਨਸਾਨ ਸੀ ਜਿਨ੍ਹਾਂ ਦੇ ਉੱਤੇ ਜਿਨ੍ਹਾਂ ਦਾ ਉਹਨਾਂ ਦੇ ਉੱਤੇ ਪ੍ਰਭਾਵ ਰਿਹਾ। ਸਭ ਤੋਂ ਪਹਿਲਾਂ ਤਾਂ ਰਵਿੰਦਰਨਾਥ ਟੈਗੋਰ, ਰਵਿੰਦਰਨਾਥ ਟੈਗੋਰ ਰਵਿੰਦਰਨਾਥ ਟੈਗੋਰ ਦਾ ਉਹਨਾਂ ਤੇ ਬਹੁਤ ਪ੍ਰਭਾਵ ਰਿਹਾ। ਰਵਿੰਦਰਨਾਥ ਟੈਗੋਰ ਹੀ ਸੀ ਜਿਨ੍ਹਾਂ ਨੇ Balraj sahni ਨੂੰ ਆਪਣੀ ਮਾਤ ਭਾਸ਼ਾ ਪੰਜਾਬੀ ਦੇ ਵਿੱਚ ਲਿਖਣ ਦੇ ਲਈ ਪ੍ਰੇਰਿਤ ਕੀਤਾ। ਉਹਨਾਂ ਨੂੰ ਕਿਹਾ ਕਿ ਆਪਣੀ ਮਾਤ ਭਾਸ਼ਾ ਦੇ ਵਿੱਚ ਲਿਖੋ। ਨਹੀਂ, Balraj sahni Hindi ਭਾਸ਼ਾ ਨੂੰ ਹੀ ਅਪਣਾਉਂਦੇ ਸੀਗੇ ਤੇ ਰਵਿੰਦਰਨਾਥ ਟੈਗੋਰ ਤੋਂ ਪ੍ਰਭਾਵਿਤ ਹੋ ਕੇ ਹੀ Balraj sahni ਨੇ ਪੰਜਾਬੀ ਦੇ ਵਿੱਚ ਲਿਖਣਾ ਆਰੰਭ ਕੀਤਾ। ਕੁਝ ਸਮਾਂ ਲਈ Balraj sahni Mahatma Gandhi ji ਨਾਲ ਵੀ ਰਹੇ। ਤੇ ਇਸ ਤੋਂ ਬਾਅਦ ਜੇਕਰ ਉਹਨਾਂ ਦੀਆਂ ਸਾਹਿਤਕ ਰਚਨਾਵਾਂ ਦੀ ਗੱਲ ਕਰੀਏ, ਸਾਹਿਤਕ ਰਚਨਾਵਾਂ, ਉਹਨਾਂ ਦੀ ਪਹਿਲੀ ਸਾਹਿਤਕ ਰਚਨਾ ਮੇਰੀ ਫਿਲਮੀ ਆਤਮ ਕਥਾ, ਆਤਮ ਕਥਾ। ਉਸ ਤੋਂ ਉਪਰੰਤ ਮੇਰਾ ਪਾਕਿਸਤਾਨੀ ਸਫਰਨਾਮਾ, ਮੇਰਾ ਪਾਕਿਸਤਾਨੀ ਸਫਰਨਾਮਾ, ਕਾਮੇ, ਯਾਦਾਂ ਦੀ ਕੰਨੀ, ਮੇਰਾ ਰੂਸੀ ਸਫਰਨਾਮਾ, ਤੇ ਮੇਰੀ ਗੈਰ ਜਜ਼ਬਾਤੀ ਡਾਇਰੀ, ਮੇਰੀ ਗੈਰ ਜਜ਼ਬਾਤੀ ਡਾਇਰੀ। ਇਹ ਉਹਨਾਂ ਦੀਆਂ ਰਚਨਾਵਾਂ ਨੇ ਸੋ ਪ੍ਰਸਿੱਧ। ਮੇਰੀ ਫਿਲਮੀ ਆਤਮ ਕਥਾ, ਮੇਰਾ ਪਾਕਿਸਤਾਨੀ ਸਫਰਨਾਮਾ, ਕਾਮੇ, ਯਾਦਾਂ ਦੀ ਕੰਨੀ, ਮੇਰਾ ਰੂਸੀ ਸਫਰਨਾਮਾ, ਮੇਰੀ ਗੈਰ ਜਜ਼ਬਾਤੀ ਡਾਇਰੀ। ਇਸ ਤੋਂ ਬਿਨਾਂ ਜੇਕਰ ਉਹਨਾਂ ਨੂੰ ਮਿਲੇ ਸਨਮਾਨਾਂ ਦੀ ਗੱਲ ਕਰੀਏ, ਅਵਾਰਡਾਂ ਦੀ ਗੱਲ ਕਰੀਏ, ਸੌਰੀ, ਉਹਨਾਂ ਨੂੰ ਸਨਮਾਨ ਦੀ ਗੱਲ ਕਰੀਏ, ਕਿਹੜੇ ਕਿਹੜੇ ਸਨਮਾਨ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਤਾਂ ਉੱਨੀ ਸੌ ਉਣਹੱਤਰ ਦੇ ਵਿੱਚ ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਜਿਹੜਾ ਕਿ ਭਾਰਤ ਸਰਕਾਰ ਵੱਲੋਂ ਮਿਲਿਆ। ਉੱਨੀ ਸੌ ਉਣਹੱਤਰ ਦੇ ਵਿੱਚ ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਮਿਲਿਆ ਤੇ ਉਸ ਤੋਂ ਬਾਅਦ ਉੱਨੀ ਸੌ ਇਕਹੱਤਰ ਦੇ ਵਿੱਚ ਸ਼੍ਰੋਮਣੀ ਸਾਹਿਤਕਾਰ, ਸ਼੍ਰੋਮਣੀ ਲੇਖਕ ਵਜੋਂ ਜਿਹੜਾ ਕਿ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਪੁਰਸਕਾਰ ਮਿਲਿਆ। ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਉੱਨੀ ਸੌ ਇਕਹੱਤਰ ਦੇ ਵਿੱਚ ਸ਼੍ਰੋਮਣੀ ਲੇਖਕ ਜਿਹੜਾ ਕਿ ਦਾ ਪੁਰਸਕਾਰ ਪੰਜਾਬ ਸਰਕਾਰ ਵੱਲੋਂ ਮਿਲਿਆ ਤੇ ਉੱਨੀ ਸੌ ਉਣਹੱਤਰ ਦੇ ਵਿੱਚ ਪਦਮ ਸ਼੍ਰੀ ਅਵਾਰਡ ਭਾਰਤ ਸਰਕਾਰ ਵੱਲੋਂ ਦਿੱਤਾ। ਇਸ ਤੋਂ ਬਾਅਦ ਅੰਤ ਦੇ ਵਿੱਚ ਜੇਕਰ ਉਹਨਾਂ ਦੀ ਦੇਹਾਂਤ ਦੀ ਗੱਲ ਕਰੀਏ, ਉਹਨਾਂ ਦੀ ਡੈਥ ਦੀ ਗੱਲ ਕਰੀਏ, ਤਾਂ ਉਹਨਾਂ ਦੀ ਜਿਹੜੀ ਕਿ ਮੌਤ ਹੈ ਉਹ ਤੇਰਾਂ ਅਪ੍ਰੈਲ ਉੱਨੀ ਸੌ ਤਿਹੱਤਰ, ਉਹਨਾਂ ਦੀ ਡੈਥ ਤੇਰਾਂ ਅਪ੍ਰੈਲ ਉੱਨੀ ਸੌ ਤਿਹੱਤਰ ਨੂੰ ਹੋ ਜਾਂਦੀ ਹੈ। ਉਹਨਾਂ ਦੀ ਮੌਤ ਦਾ ਕਾਰਨ ਹਾਰਟ ਅਟੈਕ ਹੈ, ਦਿਲ ਦਾ ਦੌਰਾ ਪੈਣ ਨਾਲ ਉਹਨਾਂ ਦੀ ਡੈਥ ਹੋ ਜਾਂਦੀ ਹੈ। ਸੋ ਇਹ ਸੀਗੀ ਬਲਰਾਜ ਸਾਹਨੀ ਬਾਰੇ ਹਲਕੀ ਫੁਲਕੀ ਉਹਨਾਂ ਦੇ ਜੀਵਨ ਬਾਰੇ ਕੁਝ ਗੱਲਾਂ। ਹੋਪ ਸੋ ਤੁਹਾਡੇ ਲਾਹੇਵੰਦ ਹੋਣਗੀਆਂ। ਬਲਰਾਜ ਸਾਹਨੀ ਤੇ ਵੀਡੀਓ ਬਣਾਉਣ ਦੇ ਕਈ ਰੀਜ਼ਨ ਸੀਗੇ। ਸਭ ਤੋਂ ਪਹਿਲਾਂ ਤਾਂ ਕਿ ਪਿੱਛੇ ਜਿਹੇ ਜਿਹੜਾ ਈਟੀਟੀ ਦਾ ਪੇਪਰ ਹੋ ਕੇ ਹਟਿਆ, ਉਹਦੇ ਵਿੱਚ ਬਲਰਾਜ ਸਾਹਨੀ ਨਾਲ ਸੰਬੰਧਿਤ ਪੰਜਾਬੀ ਦੇ ਪੰਜ ਸਵਾਲ ਆਏ ਸੀਗੇ। ਤੇ ਇਸ ਤੋਂ ਬਿਨਾਂ ਬਲਰਾਜ ਸਾਹਨੀ ਦੀ ਫਿਲਮੀ ਆਤਮ ਕਥਾ ਸਵੈ ਜੀਵਨੀ ਜਿਹੜੀ ਉਹਨਾਂ ਦੀ ਹੈਗੀ ਹੈ, ਉਹ ਬੀਕਾਮ ਭਾਗ ਤੀਜਾ ਦੇ ਵਿਦਿਆਰਥੀਆਂ ਨੂੰ ਲੱਗੀ ਹੋਈ ਹੈ। ਉਹਨਾਂ ਦੇ ਲਈ ਵੀ ਬਲਰਾਜ ਸਾਹਨੀ ਦੀ ਜੀਵਨ ਰਚਨਾ ਬੜੀ ਲਾਹੇਵੰਦ ਹੋਵੇਗੀ। ਉਮੀਦ ਕਰਦਾ ਇਹ ਵੀਡੀਓ ਵਧੀਆ ਲੱਗੂਗੀ। ਜੇ ਵਧੀਆ ਲੱਗੀ ਤਾਂ ਆਪਣੇ ਵਿਦਿਆਰਥੀ ਸਾਥੀਆਂ 'ਚ ਜ਼ਰੂਰ ਸਾਂਝਾ ਕਰਿਓ। ਉਦੋਂ ਲਈ ਖੁਸ਼ ਰਹੋ, ਆਬਾਦ ਰਹੋ, ਹੱਸਦੇ ਰਹੋ ਤੇ ਆਜ਼ਾਦ ਰਹੋ।